Ghar Di Rasoi channel ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜੀ ਬਣਾਉਣੇ ਆ Bread Roll. Bread Roll ਬਣਾਉਣ ਵਾਸਤੇ ਆਪੀ ਬ੍ਰੈਡ ਲੈ ਲਏ, ਦੋ ਪਿਆਜ਼ ਕੱਟ ਲਏ ਬਰੀਕ ਬਰੀਕ, ਦੋ ਆਲੂ ਆਪਾਂ ਉਬਾਲ ਕੇ ਇਹਨਾਂ ਨੂੰ ਬਰੀਕ ਬਰੀਕ ਕੱਦੂਕਸ਼ ਕਰ ਲਿਆ, ਥੋੜਾ ਜਿਹਾ ਧਨੀਆ ਲੈ ਲਿਆ, ਥੋੜੇ ਜਿਹੇ ਮਟਰ ਲੈ ਲਏ ਅੱਧੀ ਕੌਲੀ, ਇੱਕ ਟਮਾਟਰ ਕੱਟ ਲਿਆ। ਇਹਦੇ ਵਿੱਚ ਆਪਾਂ ਸਬਜ਼ੀ ਕੋਈ ਵੀ ਪਾ ਸਕਦੇ ਹਾਂ, ਜੇਕਰ ਇਹ ਕੋਈ ਗਾਜਰ, ਗੋਭੀ ਜਾਂ ਕੋਈ ਸ਼ਿਮਲਾ ਮਿਰਚ ਵਗੈਰਾ ਪਈ ਹੋਵੇ, ਉਹ ਵੀ ਬਰੀਕ ਕੱਟ ਕੇ ਪਾ ਸਕਦੇ ਹਾਂ। ਆਹ ਆਪਾਂ ਲੈ ਲਿਆ ਨਮਕ ਮਿਰਚ ਮਸਾਲਾ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ, ਤੇ ਆਹ ਨਾਲ ਆਪਾਂ ਲੈ ਲਿਆ ਥੋੜਾ ਜਿਹਾ ਰਿਫਾਈਂਡ। ਕਰ ਲਿਆ ਆਪਾਂ ਔਨ। ਇਹਦੇ ਵਾਸਤੇ ਆਪਾਂ ਰੱਖ ਲਈ ਕੜਾਹੀ ਚੁੱਲ੍ਹੇ ਦੇ ਉੱਪਰ। ਲਓ ਜੀ, ਇਹ ਸਰੋਂ ਦਾ ਤੇਲ ਆ, ਇਹਨੂੰ ਆਪਾਂ ਗਰਮ ਹੋਣਾ ਰੱਖ ਦਿੱਤਾ। ਵਿੱਚੋਂ ਆਪਾਂ ਅੱਧੇ ਬ੍ਰੈਡ ਰੱਖ ਲਏ ਪਲੇਟ 'ਚ ਪਾ ਕੇ ਬਸ, ਬਾਕੀ ਆਪਾਂ ਸਾਰਾ ਮਟੀਰੀਅਲ ਆਲੂਆਂ ਦੇ ਵਿੱਚ ਮਿਲਾ ਲੈਣਾਗਾ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ ਜਿਹੜਾ ਆਪਣਾ ਕੱਟਿਆ ਹੋਇਆ ਪਿਆਜ਼ ਆ ਤੇ ਉਹ ਬਾਕੀ ਨਮਕ ਮਿਰਚ ਮਸਾਲਾ ਉਹ ਸਾਰਾ ਆਪਾਂ ਇਹਦੇ ਵਿੱਚ ਮਿਕਸ ਕਰਕੇ, ਤੇ ਆਹ ਆਪਾਂ ਲੈ ਲਿਆ ਥੋੜਾ ਜਿਹਾ ਮੈਦਾ 2 ਚਮਚੇ, ਇਹਦਾ ਆਪਾਂ ਘੋਲ ਤਿਆਰ ਕਰ ਲੈਣਾ। ਲਓ ਹੁਣ ਟਮਾਟਰ ਪਾ ਦਿੰਨੇ ਆ। ਆਪਾਂ ਮਟਰ ਪਾ ਦਿੱਤੇ ਆ, ਹੁਣ ਪਿਆਜ਼ ਪਾ ਦਿੰਨੇ ਆ ਤੇ ਆਹ ਆਪਾਂ ਨਮਕ ਪਾ ਦਿੱਤਾ। ਮਿਰਚ ਆਪਾਂ ਬਿਲਕੁਲ ਥੋੜੀ ਜਿਹੀ ਪਾਉਣੀ ਆ। ਆਪਾਂ ਥੋੜਾ ਜਿਹਾ ਧਨੀਆ ਪਾਊਡਰ ਪਾ ਦਿੱਤਾ ਤੇ ਆ ਜੀਰਾ ਪਾ ਦਿੱਤਾ ਥੋੜਾ ਜਿਹਾ, ਥੋੜੀ ਜਿਹੀ ਕਾਲੀ ਮਿਰਚ, ਤੇ ਆਹ ਆਪਾਂ ਹਰਾ ਧਨੀਆ ਕੱਟਿਆ ਹੋਇਆ ਉਹ ਪਾ ਦਿੱਤਾ। ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਇਹਨੂੰ ਹੱਥਾਂ ਦੇ ਨਾਲ। ਸਬਜ਼ੀਆਂ ਦਾ ਮਿਸ਼ਰਣ ਸੀ, ਆਲੂ, ਬ੍ਰੈਡ ਤੇ ਸਬਜ਼ੀਆਂ ਦਾ, ਉਹ ਆਪਾਂ ਸਾਰਾ ਤਿਆਰ ਕਰ ਲਿਆ। ਇਹ ਮਿਸ਼ਰਣ ਤਿਆਰ ਹੋ ਗਿਆ, ਆਪਾਂ ਬਰਤਨ 'ਚ ਕੱਢ ਲਿਆ। ਹੁਣ ਆਪਾਂ 2 ਚਮਚੇ ਲੈ ਲਏ ਮੈਦੇ ਦੇ, ਇਹਦੇ ਵਿੱਚ ਥੋੜਾ ਜਿਹਾ ਚੁਟਕੀ ਭਰ ਨੂਨ ਪਾ ਲਿਆ। ਹੁਣ ਆਪਾਂ ਇਹਦਾ ਨਾ ਬਣਾਵਾਂਗੇ ਥੋੜਾ ਜਿਹਾ ਪਤਲਾ ਜਿਹਾ ਘੋਲ। ਚੰਗੀ ਤਰ੍ਹਾਂ ਘੋਲ ਬਣਾ ਲੈਣਾ ਜੀ, ਕੋਈ ਗੰਢ ਨਾ ਰਹੇ ਜੀ, ਇਸ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਫੈਟ ਲਿਆ ਚੰਗੀ ਤਰ੍ਹਾਂ ਚਮਚੇ ਨਾਲ। ਘੋਲ ਤਿਆਰ ਹੋ ਗਿਆ ਆਪਣਾ। ਤੇ ਹੁਣ ਆਪਾਂ ਇਹਦੇ ਰੋਲ ਬਣਾਉਣੇ ਆ ਹੱਥਾਂ ਦੇ ਨਾਲ ਨਾ ਰੋਲ ਬਣਾ ਕੇ, ਥੋੜਾ ਜਿਹਾ ਹੱਥਾਂ ਨੂੰ ਲਾ ਲਓ ਤੇਲ ਜਾਂ ਘਿਓ ਲਾ ਲਓ, ਕੁਛ ਵੀ ਲਾ ਸਕਦੇ ਆ, ਇਹਦੇ ਰੋਲ ਬਣ ਜਾਣਗੇ। ਲਓ ਜੀ, ਹੱਥਾਂ ਨੂੰ ਆਪਾਂ ਤੇਲ ਲਾ ਲਿਆ। ਤੇਲ ਲਾ ਕੇ ਆਪਾਂ ਛੋਟੇ ਛੋਟੇ ਰੋਲ ਤਿਆਰ ਕਰ ਲਏ।
ਲਓ ਜੀ, ਇਹ ਆਪਣਾ ਰੋਲ ਤਿਆਰ ਹੁੰਦੇ ਆ ਤੇ ਆਪਾਂ ਬਣਾ ਕੇ ਰੱਖ ਲਿਆ। ਥੋੜਾ ਜਿਹਾ ਤੇਲ ਲਾਇਆ ਸੀ, ਬਹੁਤ ਸੋਹਣਾ ਬਣ ਗਿਆ। ਜਦੋਂ ਨੂੰ ਆਪਾਂ ਰੋਲ ਤਿਆਰ ਕਰਨੇ ਆ, ਉਦੋਂ ਨੂੰ ਆਪਣਾ ਤੇਲ ਗਰਮ ਹੋ ਜਾਊਗਾ। ਐਂ ਬਸ ਇੱਕ ਇੱਕ ਕਰਕੇ ਆਪਾਂ ਸਾਰੇ ਰੋਲ ਤਿਆਰ ਕਰਕੇ ਰੱਖ ਲੈਣੇ ਆ, ਕਿਉਂ ਫਿਰ ਤਲਣੇ ਸੌਖੇ ਆ। ਜੇ ਹੁਣ ਆਪਾਂ ਨਾਲ ਦੀ ਨਾਲ ਤਿਆਰ ਕਰਾਂਗੇ ਫਿਰ ਤਲੇ ਨਹੀਂ ਜਾਂਦੇ, ਉਦੋਂ ਨੂੰ ਆਪਣਾ ਤੇਲ ਜਲਣ ਲੱਗ ਜਾਂਦਾ ਤੇਲ। ਐ ਬਣਾ ਕੇ ਆਪਾਂ ਪਲੇਟ ਦੇ ਵਿੱਚ ਰੱਖ ਲਾਂਗੇ, ਫਿਰ ਸਾਰੇ ਇਕੱਠੇ ਤਲੇ ਜਾਣਗੇ। ਸਾਰੇ ਤਿਆਰ ਹੋ ਗਏ। ਹੁਣ ਆਪਾਂ ਗੈਸ ਕਰ ਦੇਣਾ ਘੱਟ, ਕਿਉਂਕਿ ਇਹ ਰੜਨਗੇ ਵੀ ਫਿਰ ਘੱਟ, ਨਹੀਂ ਤਾਂ ਫਿਰ ਜਲਣ ਲੱਗ ਜਾਣਗੇ। ਤੇਲ ਬਹੁਤ ਜ਼ਿਆਦਾ ਗਰਮ ਹੋਇਆ ਵਾ ਤੇ ਆਪਾਂ ਇਹਨੂੰ ਇਹਦੇ ਵਿੱਚ ਡੁਬੋ ਕੇ ਚੰਗੀ ਤਰ੍ਹਾਂ ਮੈਦੇ ਵਾਲੇ ਘੋਲ ਦੇ ਵਿੱਚ, ਉੱਪਰ ਆਪਾਂ ਹਜੇ ਬ੍ਰੈਡਾਂ ਦਾ ਜਿਹੜਾ ਬੂਰਾ ਬਣਾਇਆ ਸੀ ਨਾ ਆਪਾਂ, ਉਹ ਉਹਦੇ ਵਿੱਚ ਲਾ ਦੇਣਾ। ਹੌਲੀ ਜਿਹੇ ਛੱਡ ਦੇਣਾ, ਹੌਲੀ ਜਿਹੇ ਛੱਡ। ਲਓ ਜੀ, ਐ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਛੱਡਦੇ ਜਾਣਾ। ਪਹਿਲਾਂ ਆਪਾਂ ਇਹ ਡਿੱਪ ਕਰ ਲੈਣੇ ਇਹਦੇ ਵਿੱਚ ਮੈਦੇ ਵਾਲੇ ਪਾਣੀ ਦੇ ਵਿੱਚ, ਜਿਹੜਾ ਘੋਲ ਤਿਆਰ ਕਰਿਆ ਹੋਇਆ। ਮਗਰੋਂ ਜਿਹੜਾ ਆਪਣਾ ਬ੍ਰੈਡ ਰੱਖਿਆ ਹੋਇਆ ਚੂਰਾ ਬਣਾ ਕੇ ਉਹਦੇ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਬਸ ਹੌਲੀ ਕੁ ਦੇਣੇ ਹਿਲਾਉਣਾ। ਅੱਗ ਜ਼ਿਆਦਾ ਨਾ ਤੇਜ਼ ਨਹੀਂ ਰੱਖਣੀ। ਲਓ ਜੀ, ਬਹੁਤ ਸੋਹਣਾ ਕਲਰ ਆਇਆ ਸੁਨਹਿਰੀ, ਕਿਉਂਕਿ ਮੱਠੀ ਅੱਗ ਤੇ ਬਣੇ ਨੇ। ਤੇ ਇਹ ਆਪਾਂ ਕੱਢ ਲੈਨੇ ਆ ਪਲੇਟ ਦੇ ਵਿੱਚ।
ਬਹੁਤ ਸੋਹਣੇ ਕਰੰਚੀ ਕਰੰਚੀ ਬਣੇ ਆ। ਇਹ ਆਪਾਂ ਜਦੋਂ ਮਰਜ਼ੀ ਬਣਾ ਸਕਦੇ ਆ। ਕਈ ਵਾਰੀ ਗੈਸਟ ਆਏ ਹੁੰਦੇ ਆ ਘਰੇ ਆਪਣੇ, ਆਲੂ ਤਾਂ ਹਰ ਇੱਕ ਦੇ ਘਰੇ ਹੀ ਹੁੰਦੇ ਆ। ਕਈ ਵਾਰੀ ਬ੍ਰੈਡ ਪਏ ਹੋਣ, ਆਲੂ ਪਏ ਹੋਣ, ਨਾ ਕੋਈ ਹੋਰ ਸਬਜ਼ੀ ਹੋਵੇ, ਇਹ ਦੋਨਾਂ ਚੀਜ਼ਾਂ ਦਾ ਹੀ ਬਣ ਸਕਦਾ ਹੈਗਾ। ਇਹਦੇ ਬਸ 5-7 ਮਿੰਟ ਲੱਗਦੇ ਹੈਗੇ ਖਾਣ ਵਾਸਤੇ, ਗੈਸਟਾਂ ਦੇ ਚੀਜ਼ ਤਿਆਰ ਹੋ ਜਾਂਦੀ ਹੈਗੀ ਤੇ ਬਹੁਤ ਸੋਹਣੀ ਬਣੀ ਹੈ। ਤੁਸੀਂ ਵੀ ਬਣਾਇਓ।
ਆ ਉੱਚਾ ਚੱਕ ਦੇ, ਆ ਚੱਕ ਉੱਤੇ ਆ, ਪੂਰਾ ਡੂੰਘਾ ਨਹੀਂ ਆ ਰਿਹਾ, ਖੜ ਜਾ, ਚੱਲ ਹਾਂ।
ਦੇਖੋ ਦੇਖੋ ਤੁਸੀਂ ਇਹਦੀ ਆਵਾਜ਼ ਸੁਣੋ, ਕਿੰਨੇ ਕਰੰਚੀ ਕਰੰਚੀ ਬਣੇ ਹੈਗੇ। ਤੇ ਆ ਤੁਸੀਂ ਆਵਾਜ਼ ਸੁਣਦੇ ਹੋਵੋਗੇ, ਬਹੁਤ ਸੋਹਣੇ ਬਣੇ ਆ। ਥੋੜ੍ਹਾ ਜਿਹਾ ਕੱਟਿਆ ਹੋਇਆ ਹਰਾ ਹਰਾ ਧਨੀਆ ਪਾ ਦਿੰਦੇ ਆ, ਇਹਦੇ ਨਾਲ ਗਾਰਨਿਸ਼ ਵਧੀਆ ਹੋ ਜਾਂਦੀ ਹੈ, ਸੋਹਣੀ ਲੱਗਦੀ ਹੈ। ਤੁਸੀਂ ਵੀ ਬਣਾਇਓ, ਤੁਸੀਂ ਦੱਸਿਓ ਇਹ ਤੁਹਾਨੂੰ ਕਿਵੇਂ ਲੱਗਿਆ। ਹੈਲਦੀ ਹੈ, ਜੇ ਆਪਾਂ ਬਾਜ਼ਾਰੂ ਚੀਜ਼ ਖਾਂਦੇ ਬੱਚਿਆਂ ਵਾਸਤੇ ਠੀਕ ਨਹੀਂ, ਤੇ ਆਪਾਂ ਘਰੇ ਬਣਾਈਏ ਤਾਂ ਬੱਚਿਆਂ ਦੀ ਸਿਹਤ ਵਾਸਤੇ ਠੀਕ ਆ। ਤੇ ਤੁਸੀਂ ਬਣਾਓ ਆਪ, ਬਹੁਤ ਚੰਗੀ ਲੱਗੂਗੀ ਇਹ ਚੀਜ਼। ਤੇ ਲੋ ਜੀ, ਹੁਣ ਆਪਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਚੈਨਲ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਰਿਕੁਐਸਟ ਹੈ। ਤੇ thank you ਆ ਤੁਹਾਡਾ ਚੈਨਲ ਦੇਖਣ ਵਾਸਤੇ। ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।